ਪੰਜਾਬੀ ਫਿਲਮ 'ਓਏ ਭੋਲੇ ਓਏ' ਨੂੰ ਲੈ ਕੇ ਕਾਫੀ ਚਰਚਾ ਅਤੇ ਸਲੌਤਾ ਹਾਸਲ ਕਰ ਚੁੱਕੇ ਬਹੁਪੱਖੀ ਅਦਾਕਾਰ ਜਗਜੀਤ ਸੰਧੂ ਨਿਵੇਕਲੇ ਵਿਸ਼ੇ ਅਧੀਨ ਬਣਾਈ ਜਾ ਰਹੀ ਇੱਕ ਹੋਰ ਪੰਜਾਬੀ ਫੀਚਰ ਫਿਲਮ 'ਇਲਤੀ' ਵਿੱਚ ਦਿਲਚਸਪ ਲੀਡ ਭੂਮਿਕਾ ਨਿਭਾਉਂਦੇ ਨਜ਼ਰੀ ਪੈਣਗੇ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਪੋਸਟਰ ਉਸ ਨਵੀਂ ਆ ਰਹੀ ਫਿਲਮ ਦਾ ਆ। ਗੀਤ ਐਮ ਪੀ ਥ੍ਰੀ ਅਤੇ ਜਗਜੀਤ ਸੰਧੂ ਫਿਲਮਜ਼ ਵੱਲੋਂ ਪੇਸ਼ ਕੀਤੀ ਜਾ ਰਹੀ ਇਸ ਫਿਲਮ ਵਿੱਚ ਟਾਈਟਲ ਭੂਮਿਕਾ ਨਿਭਾਉਣ ਜਾ ਰਹੇ ਨੇ ਤੇ ਅਦਾਕਾਰ ਜਗਜੀਤ ਸੰਧੂ, ਜਿਨ੍ਹਾਂ ਦੀ ਇਸ ਇੱਕ ਹੋਰ ਵੱਖਰੇ ਜਿਹੇ ਵਿਸ਼ੇ ਤੇ ਬਣਨ ਜਾ ਰਹੀ ਫਿਲਮ ਦਾ ਲੇਖਣ ਗੁਰਪ੍ਰੀਤ ਭੁੱਲਰ ਕਰ ਰਹੇ ਨੇ, ਜਦੋਂ ਕਿ ਨਿਰਦੇਸ਼ਨ ਕਮਾਂਡ ਵਰਿੰਦਰ ਰਾਮਗੜੀਆ ਸੰਭਾਲਣਗੇ। ਇਸ ਫਿਲਮ ਵਿੱਚ ਪੰਜਾਬੀ ਸਿਨੇਮਾ ਨਾਲ ਜੁੜੇ ਕਈ ਹੋਰ ਮੰਨੇ ਪ੍ਰਮੰਨੇ ਕਲਾਕਾਰ ਵੀ ਮਹੱਤਵਪੂਰਨ ਰੋਲਸ ਅਦਾ ਕਰਨਗੇ। ਅਦਾਕਾਰ ਜਗਜੀਤ ਸੰਧੂ ਦੇ ਹਾਲੀਆ ਕੈਰੀਅਰ ਦੀ ਨਜ਼ਰਸਾਨੀ ਕੀਤੀ ਜਾਵੇ ਤਾਂ ਪੰਜਾਬੀ ਦੇ ਨਾਲ ਨਾਲ ਹਿੰਦੀ ਸਿਨੇਮਾ ਅਤੇ ਓ ਟੀ ਟੀ ਖੇਤਰ ਵਿੱਚ ਵੀ ਉਹਨਾਂ ਨੇ ਵੱਖਰੀ ਪਛਾਣ ਬਣਾਈ ਹੈ ਤੇ ਹੁਣ ਪੜਾਅ ਦਰ ਪੜਾਅ ਹੋਰ ਬੁਲੰਦੀਆਂ ਵੱਲ ਅੱਗੇ ਨੂੰ ਵਧਦੇ ਜਾ ਰਹੇ ਨੇ। ਤਾਂ ਫਿਲਮ 'ਇਲਤੀ ਦੋਸਤੋ ਅਗਲੇ ਸਾਲ ਫਰਵਰੀ ਵਿੱਚ ਰਿਲੀਜ਼ ਹੋਵੇਗੀ, ਜਿਸ 'ਚ ਇੱਕ ਵਾਰੀ ਫਿਰ ਜਗਜੀਤ ਸੰਧੂ ਦੀ ਵੱਖਰੀ ਅਦਾਕਾਰੀ ਵੇਖਣ ਨੂੰ ਮਿਲੇਗੀ।